ਹਾਂਜੀ, ਹੁਣ ਜਿਹੜੀ ਕਿ ਲੈਂਡ ਪੂਲਿੰਗ ਨੂੰ ਲੈ ਕੇ ਬਈ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿਸਾਨਾਂ ਨੇ ਮੋਰਚਾ ਜਿੱਤ ਲਿਆ, ਸਰਕਾਰ ਦਾ ਨੱਕ ਦੇ ਵਿੱਚ ਦਮ ਕਰਤਾ। ਜਿਹੜਾ ਕਿ ਇਹ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਖੜੀ ਸੀ ਵੀ ਲੈਂਡ ਪੂਲਿੰਗ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਪਾਸ ਕਰਨਾ ਚਾਹੁੰਦੇ ਸੀ ਪੰਜਾਬ ਦੇ ਵਿੱਚ, ਪਰ ਕਿਸਾਨਾਂ ਨੇ ਇਹਨਾਂ ਦੇ ਚੰਗੀ ਤਰ੍ਹਾਂ ਛਿੱਤਰ ਫੇਰਿਆ। ਪਹਿਲਾ ਨੰਬਰ ਇਹਨਾਂ ਨੂੰ ਪਤਾ ਸੀ ਵੀ ਸਾਨੂੰ ਪਿੰਡ ਦੇ ਵਿੱਚ ਕਿਸੇ ਨੇ ਵੜਨ ਹੀ ਨਹੀਂ ਦੇਣਾ। ਜਿਹੜੀ ਲੈਂਡ ਪੂਲਿੰਗ ਇਹ ਕਹਿਣ ਦਾ ਮਤਲਬ ਲਾਗੂ ਕਰਨਾ ਚਾਹੁੰਦੇ ਸੀ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਹੁਣ ਆਪਾਂ ਵਰਕਰਾਂ ਦਾ ਨਾਮ ਲਵਾਂਗੇ, ਜਿਹੜਾ ਸਿਸੋਦੀਆ ਤੇ ਇੱਕ ਜਿਹੜਾ ਕਿ ਇਹ ਕੇਜਰੀਵਾਲ ਵਾਲਾ, ਜਿਹੜਾ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ। ਦਿੱਲੀ ਚੋਂ ਕੱਢਤਾ ਇਹਨੂੰ, ਦਿੱਲੀ ਮਾਰੀ ਇਹਦੀ ਲੱਤ, ਤੀਲਾਂ ਤੀਲਾਂ ਹੋ ਗਈਆਂ ਇਹਦਾ ਝਾੜੂ। ਤਾਂ ਹੁਣ ਇਹਦੀ ਪੰਜਾਬ 'ਚ ਅੱਖ ਸੀ ਵੀ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਮੈਂ ਪੈਰ ਪਸਾਰਾਂ। ਤੇ ਜਿਹੜਾ ਭਾਸ਼ਣ ਇਹ ਦਿੰਦਾ ਆਪਣੇ ਵੱਲੋਂ, ਪਹਿਲਾ ਭਾਸ਼ਣ ਇਹਦਾ ਹੁੰਦਾ, ਭਗਵੰਤ ਮਾਨ ਦਾ ਬਾਅਦ 'ਚ ਹੁੰਦਾ। ਲੋਕਾਂ ਦਾ ਧਿਆਨ ਖਿੱਚਣਾ ਹੁੰਦਾ ਆਪਣੀ ਤਰਫ, ਚਾਹੇ ਤਾਂ ਗੱਪ ਮਾਰ ਕੇ, ਜਿਵੇਂ ਹੁਣ ਕਹਿ ਦਈਏ ਪੰਜਾਬ 'ਚ ਵੱਡੇ ਵੱਡੇ ਗੱਪ ਚੱਲਦੇ ਆ, ਜਿਵੇਂ ਸੀਐਮ ਭਗਵੰਤ ਮਾਨ ਨੇ ਮਾਰਿਆ 2500 ਪੈਨਸ਼ਨ ਦੇਊਂਗਾ ਜੀ, 1000 ਰੁਪਈਆ ਮਹੀਨੇ ਦੇ ਮਹੀਨੇ ਮਹਿਲਾਵਾਂ ਦੇ ਖਾਤੇ 'ਚ ਪਾਊਂਗਾ। ਪਤਾ ਕਿਸੇ ਦੇ ਮੈਨੂੰ ਲੱਗਦਾ ਰੋਜ਼ ਕਢਾ ਕੇ ਲਿਆਉਂਦੇ ਹੋਵੋਗੇ, ਹੈ ਨਾ? ਇਹ ਸਿਰਫ ਇਹਨਾਂ ਦੇ ਬਈ ਜਦੋਂ ਲੋਕਾਂ ਦਾ ਭਰੇ ਇਕੱਠ ਦੇ ਵਿੱਚ ਇਹਨਾਂ ਨੇ ਇਹ ਲੋਕਾਂ ਦਾ ਧਿਆਨ ਖਿੱਚਣਾ ਹੁੰਦਾ। ਸਾਡੇ ਲੋਕ ਗਰੀਬ ਜਨਤਾ ਆਟੇ ਦਾਲਾਂ ਦੇ ਚੱਕਰਾਂ 'ਚ ਲਈ ਫਿਰਦੇ ਰਹਿੰਦੇ ਆ। ਇਹ ਪਹਿਲਾ ਨੰਬਰ ਹੁਣ ਤੁਹਾਨੂੰ ਦੱਸ ਦਈਏ, 2500 ਪੈਨਸ਼ਨ ਹਜੇ ਤੱਕ ਇਹਨਾਂ ਦੀ ਮੈਂ ਤਾਂ ਨਹੀਂ ਦੇਖੀ ਵੀ ਪੰਜਾਬ 'ਚ ਕਿਸੇ ਨੂੰ ਮਿਲਦੀ ਹੋਊ ਬਜ਼ੁਰਗ ਨੂੰ। ਹਜੇ ਤੱਕ ਰੋਈ ਜਾਂਦੇ ਆ, ਵਿਚਾਰਿਆਂ ਦੀਆਂ ਚੱਪਲਾਂ ਘਸ ਜਾਂਦੀਆਂ, ਦੋ ਦੋ ਮਹੀਨੇ ਬੈਂਕਾਂ ਦੇ ਵਿੱਚ ਗੇੜੇ ਮਾਰਦੇ ਨੇ ਤੇ ਇਹ ਦੂਜੇ ਮਹੀਨੇ 'ਚ ਪੈਨਸ਼ਨ ਪੈਂਦੀ ਆ, ਉਹ ਵੀ 1500। ਸ਼ੁਰੂ ਤੋਂ ਪਹਿਲਾਂ 700 ਮਿਲਦੀ ਆਈ ਆ, ਹੁਣ ਜੀ ਕੀਤੀ ਆ 1500। ਆ ਹੁਣ 2500 ਇਹਨਾਂ ਦੇ 2 ਸਾਲ ਹੋ ਗਏ ਕਰਦਿਆਂ ਦੇ, 2500 ਦੇਵਾਂਗੇ 2500, ਜਦੋਂ ਦੀ ਸਰਕਾਰ ਆਈ ਆ 2.75 ਸਾਲ ਹੋ ਗਏ, ਤਾਂ ਮਿਲ ਗਏ ਕਿਸੇ ਨੂੰ 2500? ਇਹ ਬਜ਼ੁਰਗ ਤਾਂ ਰੋਈ ਜਾਂਦੇ ਜਿਹੜੇ ਹੀ ਹੈਗੇ ਆ, ਆਟਾ ਦਾਲਾਂ ਦੇ ਚੱਕਰਾਂ ਦੇ ਵਿੱਚ ਸਾਡੇ ਵਾਲਿਆਂ ਨੂੰ ਲਈ ਫਿਰਦੇ ਰਹਿੰਦੇ ਆ, ਸਾਡੀ ਗਰੀਬ ਜਨਤਾ ਮਗਰ ਲੱਗ ਜਾਂਦੀ ਆ। ਭਰੇ ਇਕੱਠ ਦੇ ਵਿੱਚ ਵਾਅਦੇ ਵੱਡੇ ਕਰ ਲੈਂਦੇ ਆ, ਪਰ ਪੂਰੇ ਨਹੀਂ ਹੁੰਦੇ ਇਹਨਾਂ ਤੋਂ। ਉੱਥੇ ਕੀ ਕਰਦੇ ਆ, ਅਸੀਂ ਜਿਵੇਂ ਹੁਣ ਪਿੱਛੇ ਜਿਹੇ ਕਿਹਾ ਸੀ 2500 ਪੈਨਸ਼ਨ ਦੇਵਾਂਗੇ, ਮਹਿਲਾਵਾਂ ਨੂੰ ਮਹੀਨੇ ਦੇ ਮਹੀਨੇ 1000 ਰੁਪਏ ਖਾਤੇ 'ਚ ਪਾਵਾਂਗੇ ਤੇ ਬਾਕੀ ਜਿਹੜਾ ਕਿ ਰੁਜ਼ਗਾਰ ਦੇਵਾਂਗੇ ਜੀ, ਤੁਹਾਡੇ ਸਕੂਲਾਂ ਦੇ ਵਿੱਚ ਬੱਚੇ ਵਧੀਆ ਪੜ੍ਹਨਗੇ ਜੀ। ਹਾਂ, ਇਹ ਮੰਨਦੇ ਆ ਵੀ ਸਕੂਲਾਂ ਦੇ ਵਿੱਚ ਪ੍ਰਾਈਵੇਟ 'ਚ ਕੁਝ ਮਾੜਾ ਮੋਟਾ ਸੁਧਾਰ ਜ਼ਰੂਰ ਆਇਆ, ਜੋ ਸੱਚ ਆ ਉਹ ਕਵਾਂਗੇ। ਤੇ ਪਰ ਜਿਹੜਾ ਹੁਣ ਇਹਨਾਂ ਨੇ ਇੱਕ ਨਵਾਂ ਰੂਲ ਕੱਢਿਆ ਸੀ ਲੈਂਡ ਪੂਲਿੰਗ ਨੂੰ ਲੈ ਕੇ, ਜ਼ਮੀਨਾਂ ਤੇ ਡਾਕੇ ਮਾਰਨ ਦਾ, ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਕਾਲਾ ਨਾਗ ਕਹਿ ਸਕਦੇ ਆ, ਸੱਪ ਡੰਗਣ ਵਾਲਾ ਪੰਜਾਬ ਨੂੰ, ਜਿਹਨੂੰ ਦਿੱਲੀ ਦੇ ਵਿੱਚੋਂ ਲੱਤ ਮਾਰੀ ਲੋਕਾਂ ਨੇ, ਕੱਢਤਾ ਉੱਥੋਂ, ਝਾੜੂ ਚੱਕਤਾ, ਤੀਲਾਂ ਤੀਲਾਂ ਹੋ ਗਈਆਂ, ਖਿੱਲਰ ਗਿਆ, ਚੱਕਣ ਵਾਲਾ ਤਾਂ ਕੰਮ ਹੀ ਨਹੀਂ ਰਿਹਾ। ਹੁਣ ਇਹ ਦਿੱਲੀ ਚੋਂ ਤਾਂ ਕੱਢਤਾ, ਹੁਣ ਰਹਿ ਗਈ ਇਕੱਲੀ ਪੰਜਾਬ 'ਚ ਨਜ਼ਰ ਵੀ ਪੰਜਾਬ ਨੂੰ ਮੈਂ ਲੁੱਟਾਂ। ਇਹ ਸਿਸੋਦੀਆ ਤੇ ਇੱਕ ਇਹ ਜੈਨ ਜੂਨ ਆ ਕਿ ਕਿਹੜਾ, ਤੇ ਇੱਕ ਆਹ ਕੇਜਰੀਵਾਲ ਕਾਲਾ ਨਾਗ ਜਿਹੜਾ ਸਾਡੇ ਪੰਜਾਬ ਨੂੰ ਡੰਗਣ ਨੂੰ ਫਿਰਦਾ ਸੀ, ਪਰ ਭਗਵੰਤ ਮਾਨ ਨੂੰ ਪਤਾ ਸੀ ਚੰਗੀ ਤਰ੍ਹਾਂ ਬਈ ਕਿਸਾਨਾਂ ਨੇ ਛਿੱਤਰ ਫੇਰਿਆ, ਇਹ ਮੋਰਚਾ ਜਿੱਤ ਲਿਆ। ਆਪਾਂ ਇਹਨੂੰ ਮੋਰਚਾ ਹੀ ਕਹਿ ਸਕਦੇ ਹਾਂ, ਕਿਉਂਕਿ ਕਈ ਦਿਨਾਂ ਤੋਂ ਪੰਜਾਬ 'ਚ ਹਾਹਾਕਾਰ ਮੱਚੀ ਖੜ੍ਹੀ ਸੀ ਲੈਂਡ ਪੋਲਿੰਗਸ ਨੂੰ ਲੈ ਕੇ ਵੀ ਜਿਹੜਾ ਕਿ ਇਹ ਦੱਸੋ, ਜਿਹੜੇ ਕਿਸਾਨ ਆਪਣੇ ਕਿਸਾਨ ਭਰਾ 100 ਸਾਲ ਤੋਂ ਆਪਣੀ ਜ਼ਮੀਨ ਜੋ ਬੀਜ ਰਹੇ ਆ, ਵੱਢ ਰਹੇ ਆ, ਆਪਣਾ ਰੁਜ਼ਗਾਰ ਜੋ ਵੀ ਆਪਣੇ ਬੱਚੇ ਪਾਲ ਰਹੇ ਆ, ਤਾਂ ਇਹ ਡਾਕਾ ਮਾਰਨ ਨੂੰ ਫਿਰਦੇ ਸੀ। ਕੁਝ ਕੁ ਮੈਂ ਇਹ ਕਹੂੰਗਾ, ਜਿਹੜੇ ਸਾਡੇ ਕਿਸਾਨ ਇਹ ਤੋਂ ਪਹਿਲਾਂ ਗਲਤੀਆਂ ਕਰੀ ਬੈਠੇ ਆ, ਕੋਈ ਇੱਕ ਦੋ ਕਿੱਲੇ ਆਪਦੀਆਂ ਵੇਚ ਕੇ ਜਿਹੜੇ ਕਹਿੰਦੇ ਆਪਾਂ ਵੀ ਕੋਠੀਆਂ ਪਾ ਲਾਂਗੇ ਜੀ, ਐਸ਼ੋ ਆਰਾਮ ਚ ਰਵਾਂਗੇ, ਇਹ ਗਲਤ ਆ ਤੁਹਾਡੀ ਸੋਚ। ਆਪਾਂ ਹੁਣ ਇਸ ਟਾਈਮ ਜਿਹੜੇ ਕਿਸਾਨ ਆ, ਰਾਜੇ ਆ, ਰਾਜਾ ਤੋਂ ਭਿਖਾਰੀ ਬਣਾਉਣ ਦਾ ਕੰਮ ਇਹ ਸਰਕਾਰ ਕਰਨਾ ਚਾਹੁੰਦੀ ਸੀ, ਪਰ ਨਹੀਂ ਹੋਇਆ। ਇਹਨਾਂ ਦੀਆਂ ਇਹ ਰੂਲ ਆ ਜਿਹੜਾ ਇਹ ਪਾਸ ਨਹੀਂ ਹੋਇਆ। ਇੱਥੇ ਹੁਣ ਕਹਿ ਸਕਦੇ ਹਾਂ ਆਪਾਂ ਕਿਸਾਨਾਂ ਨੇ ਮੋਰਚਾ ਇਹ ਜਿੱਤ ਲਿਆ, ਜਿਹੜੀ ਕਿ ਹੁਣ ਮੈਂ ਇੱਕ ਖਬਰ ਅਗਲੀ ਵੀਡੀਓ 'ਚ ਹਰਪਾਲ ਚੀਮਾ ਦੀ ਵੀ ਸੁਣਾਈ ਹੈ। ਇਹਨਾਂ ਦਾ ਕੀ ਕਹਿਣਾ ਸੀ ਵੀ ਜੀ ਇੱਕ ਵਾਰ ਲੈਂਡ ਪੋਲਿੰਗ ਅਸੀਂ ਪਾਸ ਜ਼ਰੂਰ ਕੀਤੀ ਸੀ, ਜੋ ਚੰਗਾ ਲੱਗਦਾ ਫਿਰ ਕਿਸਾਨਾਂ ਨੂੰ ਉਹੀ ਫਿਰ ਕਰਨਾ ਪਊ, ਉਹ ਵਿਰੋਧ ਕਰ ਰਹੇ, ਫਿਰ ਅਸੀਂ ਜੋ ਕਿਸਾਨਾਂ ਦੇ ਨਾਲ ਹੀ ਆ। ਹੁਣ ਉਹਨਾਂ ਨੂੰ ਪਤਾ ਸੀ, ਉਹ ਨਾਲ ਨਹੀਂ ਕਹਿ ਸਕਦੇ, ਉਹ ਇਹਨਾਂ ਨੂੰ ਪਤਾ ਗਾ ਵੀ ਜੇ ਅਸੀਂ ਲੈਂਡ ਪੋਲਿੰਗਸ ਨੂੰ ਪਾਸ ਕਰਦੇ ਹਾਂ, ਪਹਿਲਾ ਨੰਬਰ ਜ਼ਮੀਨਾਂ 'ਚ ਨਹੀਂ ਵੜਨ ਦੇਣਾ, ਜਾਨਾਂ ਦੇ ਦੇਣਗੇ ਕਿਸਾਨ, ਜ਼ਮੀਨ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ, ਇਹ ਸੱਚ ਆ। ਤੇ ਇਹ ਬਈ ਜਿਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਆ ਇੱਥੇ, ਜਿਹੜਾ ਕਿ ਇਕਜੁੱਟ ਐਸੇ ਲੋਟ ਹੀ ਸਰਕਾਰਾਂ ਨੂੰ ਟੱਕਰ ਦਿੰਦੇ ਰਹੋ ਤਾਂ ਸਾਰੇ ਹੀ ਖੁਸ਼ਹਾਲ ਵਧੀਆ ਆਪਣਾ, ਜਿਵੇਂ ਪੰਜਾਬ ਧੁਰ ਤੋਂ ਸੋਨੇ ਦੀ ਚਿੜੀ ਕਿਹਾ ਜਾਂਦਾ, ਤੇ ਪਰ ਇਹ ਸਰਕਾਰਾਂ ਇਹਨੂੰ ਲੁੱਟਣ ਨੂੰ ਫਿਰਦੀਆਂ। ਇਹ ਸੀਐਮ ਭਗਵੰਤ ਮਾਨ ਦਾ ਇਹ ਲਾਗੂ ਨਹੀਂ ਕਾਨੂੰਨ ਸੀ, ਇਹ ਸੀ ਦਿੱਲੀ ਵਾਲੇ ਲਾਲਾਂ ਦਾ। ਦਿੱਲੀ ਵਾਲਾ ਲਾਲਾ ਪੰਜਾਬ ਦੇ ਵਿੱਚ ਜੇ ਕਿਤੇ ਨੀਂਹ ਪੱਥਰ ਰੱਖਣਾ ਤਾਂ ਹਿੰਦੀ 'ਚ ਲੈਂਗੁਏਜ ਆਪਣੀ, ਆਪਾਂ ਇਹ ਨਹੀਂ ਕਹਿੰਦੇ ਸਕੂਲ 'ਚ ਹਿੰਦੀ, ਪੰਜਾਬੀ, ਇੰਗਲਿਸ਼ ਤਿੰਨ ਭਾਸ਼ਾ ਪੜ੍ਹਾਈਆਂ ਜਾਂਦੀਆਂ ਆ। ਪਿੱਛੇ ਜੇ ਤੇਲਗੂ ਭਾਸ਼ਾ ਮੈਂ ਖਬਰ ਵੀ ਪਾਈ ਸੀ, ਤੇਲਗੂ ਭਾਸ਼ਾ ਜਿਹਦੇ ਵਿੱਚ ਬੱਚੇ ਆਪਣੇ ਡੈਡੀ ਨੂੰ ਹੂੜੂ ਤੇ ਪਤਾ ਨਹੀਂ, ਹਾਂ, ਚਾਚੇ ਨੂੰ ਹੀੜੀ ਹਾੜੀ, ਇਹ ਜਿਹੇ ਪੁੱਠੇ ਸਿੱਧੇ ਨਾਮ ਲਈ ਜਾਂਦੇ। ਉਹ ਪੱਤਰਕਾਰ ਜਿਹੜਾ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਚੈਨਲ ਤੇ ਵੀ ਆਈ ਸੀ ਤੇ ਮੈਂ ਵੀ ਪਾਈ ਸੀ ਵੀ ਜਦੋਂ ਸਾਡੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੰਜਾਬੀ ਨਹੀਂ ਆਉਂਦੀ, ਵਿੱਚ ਤੁਸੀਂ ਹੋਰ ਭਾਸ਼ਾ ਤੁੰਨੀ ਜਾਂਦੇ ਹੋ। ਹਿੰਦੀ, ਇੰਗਲਿਸ਼, ਪੰਜਾਬੀ ਇਹ ਆਉਂਦੀ ਆ, ਪਰ ਇਹਦਾ ਮਤਲਬ ਇਹ ਨਹੀਂ ਤੁਸੀਂ ਨੀਂਹ ਪੱਥਰ ਵੀ ਹਿੰਦੀ 'ਚ ਰੱਖੋਗੇ। ਸਾਡੀ ਲੈਂਗੁਏਜ ਪੰਜਾਬੀ ਆ ਤੇ ਪੰਜਾਬੀ ਸਾਡੀ ਰਹਿਣੀ ਚਾਹੀਦੀ ਆ, ਪੰਜਾਬੀ ਸਾਡੀ ਉੱਤੇ ਹੋਣੀ ਚਾਹੀਦੀ ਆ। ਜੋ ਇਹ ਗੱਲ ਲੱਖਾ ਸਿੰਘ ਸਿਧਾਣਾ ਵੀ ਕਹਿੰਦੇ ਆ ਬਈ, ਪੰਜਾਬ ਦੇ ਜੋ ਸਮਾਜ ਸੇਵੀ ਆ। ਤੇ ਪਰ ਅੱਜ ਦਾ ਟੌਪਿਕ ਜਿਹੜਾ ਸੀ, ਜਿਹੜਾ ਕਿ ਬਈ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਆਪਣੀਆਂ ਅਕਸਰ ਆਪਾਂ ਵੀਡੀਓ ਮੇਰੀਆਂ ਤਾਂ ਪੰਜਾਬ ਦੇ ਜੋ ਸਰਕਾਰਾਂ ਜੇ ਚੰਗਾ ਕਰਨਗੀਆਂ ਤਾਂ ਚੰਗਾ ਕਵਾਂਗੇ, ਮਾੜਾ ਕਰਨਗੀਆਂ ਤਾਂ ਮਾੜਾ ਕਵਾਂਗੇ। ਇੱਥੇ ਜਿਹੜਾ ਕਿ ਹੁਣ ਜਿੱਤ ਲਈ ਆਪਣਾ ਮੋਰਚਾ, ਇਹ ਕਿਸਾਨਾਂ ਭਰਾਵਾਂ ਨੇ ਜਿੱਤ ਲਿਆ ਮੋਰਚਾ, ਜਿਹੜਾ ਕਿ ਲੈਂਡ ਪਾਲਿਸੀ ਨੂੰ ਲੈ ਕੇ ਹਰ ਰੋਜ਼ ਦੀਆਂ ਖਬਰਾਂ ਆ ਰਹੀਆਂ ਸੀ। ਪਹਿਲਾਂ ਇਹਨਾਂ ਨੇ ਧਰਨੇ ਕਿੰਨੇ ਹੀ ਸਾਡੇ ਕਿਸਾਨਾਂ ਭਰਾਵਾਂ ਦੇ ਧਰਨਿਆਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਧੱਕਾ ਹੋਇਆ। ਪਹਿਲਾਂ ਤਾਂ ਇੱਥੇ ਆ ਜਾਓ ਸ਼ੰਭੂ ਖਨੌਰੀ, 4-5 ਹਜ਼ਾਰ ਦੀ ਗਿਣਤੀ ਦੇ ਵਿੱਚ ਪੁਲਿਸ ਜਾਂਦੀ ਹੈ ਤੇ ਉੱਥੇ ਜਾ ਕੇ ਜਿਹੜਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਜੋ ਬਈ ਇੱਕਦਮ ਜੋ ਇਹ ਆਪਣੇ ਬੰਨੀਓ ਧਾਵਾ ਬੋਲ ਦਿੰਦੇ ਆ ਤੇ ਪਰ ਉਹ ਸ਼ੰਭੂ ਤੇ ਖਨੌਰੀ ਬਾਰਡਰ ਵੀ ਧੱਕਾ ਹੋਇਆ, ਸਾਰਿਆਂ ਨੂੰ ਪਤਾ। ਕਿਸਾਨਾਂ ਨਾਲ ਹਰ ਵਕਤ ਧੱਕੇ ਹੁੰਦੇ ਆ, ਪਰ ਜਿਹੜੀ ਹੁਣ ਇਹ ਮੋਰਚਾ ਲੈਂਡ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਖੜੀ ਸੀ, ਇਹ ਮੋਰਚਾ ਜਿੱਤ ਲਿਆ, ਜਿਹਦੇ ਵਿੱਚ ਹੁਣ ਕਿਸਾਨਾਂ ਦੇ ਵਾਸਤੇ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਆਪਾਂ ਫਿਰ ਤੋਂ ਅਪੀਲ ਕਰ ਦਈਏ, ਇਕਜੁੱਟ ਰਿਹਾ ਕਰੋ ਬਈ। ਜੋ ਵੀ ਕਿਤੇ ਇਹ ਸਰਕਾਰਾਂ ਕਾਨੂੰਨ ਆਪਣੇ ਲਾਗੂ ਕਰਦੀਆਂ, ਪਹਿਲਾਂ ਚੰਗੀ ਤਰ੍ਹਾਂ ਦੇਖ ਲਿਆ ਕਰੋ ਕੀ ਕਹਿੰਦੇ, ਬਾਅਦ ਵਿੱਚ ਇਹਨਾਂ ਨੂੰ ਐਸੇ ਲੋਟ ਹੀ ਮੋੜ ਦਿਆ ਕਰੋ। ਅੱਜ ਦਾ ਟੌਪਿਕ ਆਪਣਾ ਕਿਸਾਨ ਭਰਾਵਾਂ ਵਾਸਤੇ ਸੀ ਜੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਤੇ। ਧੰਨਵਾਦ।